ਕਮਲ ਕੌਰ ਨੂੰ ਲੈ ਕੇ ਉਸ ਦੀ ਭੈਣ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਹੈ ਤੇ ਕੀ ਕਿਹਾ ਉਹਨਾਂ ਨੇ, ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਦੇ ਹਾਂ। ਦਰਅਸਲ ਲੱਖਾਂ ਦੇ ਫਾਲੋਅਰ ਸਨ ਕਮਲ ਕੌਰ ਦੇ ਅਤੇ ਉਹਨਾਂ ਦੀ ਲਾਸ਼ ਬਠਿੰਡਾ ਦੇ ਭੁੱਚੋ ਆਦੇਸ਼ ਹਸਪਤਾਲ ਦੀ ਪਾਰਕਿੰਗ ਵਿੱਚ ਮਿਲੀ ਹੈ ਤੇ ਜਿਸ ਦੀ ਇੱਕ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ ਤੇ ਉਸ ਤੋਂ ਬਾਅਦ ਕਮਲ ਕੌਰ ਦੀ ਭੈਣ ਸਾਹਮਣੇ ਆਈ ਹੈ ਅਤੇ ਉਹਨਾਂ ਨੇ ਆਪਣੀ ਗੱਲ ਮੀਡੀਆ ਸਾਹਮਣੇ ਰੱਖੀ ਹੈ। ਉਹ ਕੀ ਕਹਿ ਰਹੇ ਨੇ, ਉਹ ਸੁਣ।
ਕੌਣ ਕੌਣ ਨੇ ਜੀ?
ਮੇਰੇ ਘਰ 'ਚ ਮੇਰੀ ਫੈਮਿਲੀ, ਭਰਾ, ਭੈਣ।
ਹਾਂਜੀ।
ਦੋ ਭਰਾ ਹੈਗੇ ਆ, ਤਿੰਨ ਸਿਸਟਰ ਹੈਗੇ ਸੀ ਅਸੀਂ। ਇੱਕ ਦੀ ਮੈਰਿਜ ਹੋ ਚੁੱਕੀ ਆ, ਦੋ ਦੀ ਮੈਰਿਜ ਨਹੀਂ ਹੋਈ ਸੀ।
ਅੱਛਾ ਜੀ। ਅੱਛਾ, ਕਿਹਦੋਂ ਦੀ ਗੱਲ ਹੈ ਜੀ? ਡੈਥ ਕਿਦੋਂ ਹੋਈ ਹੈ ਇਹਨਾਂ ਦੀ, ਕਿਹੜੀ ਜਗ੍ਹਾ ਤੇ ਹੋਈ ਹੈ?
ਬਠਿੰਡੇ ਹੋਈ ਆ ਔਰ ਇਹ 11 ਕੁ ਵਜੇ ਮੰਮੀ ਨੇ ਮੇਰਾ ਫੋਨ ਕੀਤਾ ਸੀ।
ਅੱਛਾ ਜੀ।
ਉਹਨਾਂ ਦਾ ਨੰਬਰ ਸਵਿਚ ਆਫ ਆ ਰਿਹਾ ਸੀ।
ਅੱਛਾ ਜੀ।
ਮੰਗਲਵਾਰ ਦੀ ਗੱਲ ਹੈ।
ਠੀਕ ਹੈ ਜੀ।
ਹਾਂਜੀ।
ਅੱਛਾ, ਤੇ ਇਹਨਾਂ ਦੀ ਇਹ ਆਪਣੀ ਗੱਡੀ 'ਚ ਕੀ ਕਰਨ ਗਏ ਸੀ ਉੱਥੇ?
ਇਹਨਾਂ ਨੇ ਆਪਣੀ ਗੱਡੀ ਰਿਪੇਅਰ ਕਰਾਉਣ ਵਾਸਤੇ ਗਏ ਸੀ ਕਿ ਮੈਂ ਉੱਥੇ ਜਾ, ਮੇਰੀ ਜਾਣ ਪਹਿਚਾਣ ਆ, ਮੈਂ ਉੱਥੇ ਗੱਡੀ ਰਿਪੇਅਰ ਕਰਾਉਣੀ ਆ।
ਅੱਛਾ ਜੀ। ਅੱਛਾ ਜੀ।
ਹਾਂਜੀ।
ਅੱਛਾ, ਤੁਹਾਨੂੰ ਫਿਰ ਕਿੱਦਾਂ ਪਤਾ ਲੱਗਿਆ? ਕਿਸੇ ਨੇ ਤੁਹਾਨੂੰ ਦੱਸਿਆ ਜਾਂ ਕਿੱਦਾਂ?
ਸਾਨੂੰ ਫੋਨ ਆਇਆ ਸੀ, ਮੇਰੇ ਮੰਮਾ ਨੂੰ ਫੋਨ ਆਇਆ ਸੀ, ਤਾਂ ਪਤਾ ਲੱਗਿਆ ਹੈ।
ਅੱਛਾ ਜੀ।
ਹਾਂਜੀ।
ਅੱਛਾ, ਪਰਿਵਾਰਕ ਮੈਂਬਰਾਂ ਨੂੰ ਕਿਸੇ ਤੇ ਸ਼ੱਕ ਹੋਵੇ ਤੁਹਾਡੇ, ਕਿਉਂਕਿ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਸੀਗੇ?
ਨਹੀਂ, ਇਸ ਤਰ੍ਹਾਂ ਕੁਛ ਨਹੀਂ ਹੈ।
ਅੱਛਾ, ਪੁਲਿਸ ਨਾਲ ਗੱਲਬਾਤ ਕੀਤੀ ਗਈ? ਪੁਲਿਸ ਕਾਰਵਾਈ ਕਰ ਰਹੀ ਹੈ ਜੀ?
ਹਾਂਜੀ, ਦੇਖੋ ਕਰ ਤਾਂ ਰਹੀ ਆ, ਬਾਕੀ ਪਤਾ ਨਹੀਂ ਸਰ।
ਅੱਛਾ ਜੀ। ਤੇ ਇਹ ਵਿਆਹ ਮੈਰਿਜ ਸੀਗੀ ਹੋਈ ਹੋਈ ਇਹਨਾਂ ਦੀ?
ਨਹੀਂ, ਇਹਨਾਂ ਦਾ ਵਿਆਹ ਨਹੀਂ ਹੋਇਆ ਸੀ।
ਅੱਛਾ ਜੀ, ਵਿਆਹ ਨਹੀਂ ਹੋਇਆ ਸੀਗਾ।
ਅਨਮੈਰਿਡ।
ਅੱਛਾ, ਲੰਬੇ ਸਮੇਂ ਤੋਂ ਸੋਸ਼ਲ ਮੀਡੀਆ ਤੇ ਐਕਟਿਵ ਸੀਗੇ, ਤੁਹਾਡੇ ਨਾਲ ਕੋਈ ਘਰ ਵਿੱਚ ਕੋਈ ਗੱਲਬਾਤ ਹੋਈ ਹੋਵੇ, ਜਿਸ ਹਿਸਾਬ ਨਾਲ ਉਹ ਤੁਸੀਂ ਕਿਹਾ ਵੀ ਉਹਨਾਂ ਦੀ ਡੈਥ ਹੋ ਚੁੱਕੀ ਹੈ, ਇਹ ਤੁਸੀਂ ਇਹਨੂੰ ਕਤਲ ਹੋਇਆ ਜਾਂ ਕਿੱਦਾਂ, ਕਿਹਨੂੰ ਕੀ ਸਮਝਦੇ ਹੋ?
ਸਰ, ਆਪਾਂ ਕੁਛ ਕਹਿ ਨਹੀਂ ਸਕਦੇ ਕੀ ਹੋਇਆ ਕੀ ਨਹੀਂ, ਉਹ ਤਾਂ ਪਰਮਾਤਮਾ ਜਾਣੇ।
ਅੱਛਾ ਜੀ।
ਹਾਂਜੀ। ਘਰ ਦੇ ਵਿੱਚ ਕੋਈ ਦਿੱਕਤ ਨਹੀਂ, ਕੋਈ ਪ੍ਰੋਬਲਮ ਨਹੀਂ, ਕੁਛ ਲੜਾਈ ਨਹੀਂ, ਝਗੜਾ ਨਹੀਂ।
ਅੱਛਾ, ਤੁਹਾਨੂੰ ਤੁਹਾਡੀ ਸਿਸਟਰ ਨੇ ਕਦੀ ਤੁਹਾਡੇ ਨਾਲ ਗੱਲਬਾਤ ਕੀਤੀ ਹੋਵੇ ਕਿ ਮੈਨੂੰ ਆਹ ਪਰੇਸ਼ਾਨੀ ਕੋਈ, ਉਹ ਤੁਹਾਡਾ ਵੀ
ਕਦੇ ਨਹੀਂ, ਉਹ ਸਾਡੇ ਨਾਲ ਕਦੇ ਗੱਲ ਨਹੀਂ ਸ਼ੇਅਰ ਕਰਦੇ ਸੀ।
ਸ਼ੇਅਰ ਨਹੀਂ ਕਰਦੇ ਸੀਗੇ?
ਨਹੀਂ।
ਅੱਛਾ, ਤੇ ਤੁਹਾਡਾ ਤੁਸੀਂ ਕਹਿੰਦੇ ਕਾਫੀ ਸਾਥ ਵੀ ਤੁਹਾਡਾ ਦਿੰਦੇ ਰਹੇ ਘਰ ਫੈਮਿਲੀ ਦੇ ਵਿੱਚ?
ਬਹੁਤ ਜ਼ਿਆਦਾ।
ਅੱਛਾ ਜੀ।
ਹਾਂਜੀ। ਘਰ ਦਾ ਮੇਰਾ ਉਹ ਘਰ ਦਾ ਮੈਂਬਰ ਹੀ ਬਹੁਤ ਅੱਛਾ ਸੀ, ਕਿਉਂਕਿ ਅਸੀਂ ਉਹਨਾਂ ਦੇ ਥਰੂ ਅਸੀਂ ਘਰ ਸਾਡਾ ਚੱਲਦਾ ਸੀ।
ਠੀਕ ਹੈ।
ਉਹਨਾਂ ਦੇ ਉੱਤੇ ਅਸੀਂ ਹੈਗੇ ਸੀ ਕਿ ਇਹੀ ਸਾਨੂੰ ਪਾਲ ਰਹੇ ਆ।
ਅੱਛਾ, ਫੋਰਨ ਫੋਰਨ ਵੀ ਜਾਂਦੇ ਰਹੇ ਆ, ਬਾਹਰ ਵੀ ਜਾਂਦੇ ਰਹੇ ਆ ਜਾਂ ਲੋਕਲ ਹੀ ਰਹਿੰਦੇ ਸੀਗੇ ਪੰਜਾਬ 'ਚ?
ਜਾਂਦੇ ਸੀ ਉਹ ਬਾਹਰ ਵਗੈਰਾ ਘੁੰਮਣ ਫਿਰਨ ਜਾਂਦੇ ਸੀ। ਮੰਮਾ ਨੇ ਕਦੇ ਉਹਨਾਂ ਨੂੰ ਰੋਕਿਆ ਨਹੀਂ ਕਿਤੇ ਜਾਣ ਤੋਂ।
ਅੱਛਾ ਜੀ।
ਜਿੱਥੇ ਮਰਜ਼ੀ ਜਾਓ, ਆਪਣੇ ਬੱਚੇ 'ਤੇ ਭਰੋਸਾ ਹੁੰਦਾ ਹੀ ਆਪਣੇ ਮਾਵਾਂ ਨੂੰ।
ਹੂੰ। ਅੱਛਾ, ਸ਼ੱਕ ਕਿਸੇ ਤੇ ਨਹੀਂ ਗਾ।
ਸ਼ੱਕ ਕਿਸੇ 'ਤੇ ਨਹੀਂ।
ਹਾਂ, ਕੀ ਨਾਮ ਹੈ ਵੀਰੇ?
ਮੇਰਾ ਮਨਜੋਤ ਸਿੰਘ ਆ ਜੀ।
ਅੱਛਾ, ਉਹ ਕਮਲ ਕੌਰ ਕੰਚਨ ਨਾਂ ਦੀ ਇੱਕ ਲੇਡੀ ਹੈ ਕੋਈ, ਉਹ ਕਾਫੀ ਮਸ਼ਹੂਰ ਸੀ ਸੋਸ਼ਲ ਮੀਡੀਆ ਤੇ, ਤੇ ਤੁਹਾਡੇ ਮੁਹੱਲੇ ਦੀ ਹੈ?
ਹਾਂਜੀ। ਹਾਂਜੀ, ਸਾਡੇ ਮੁਹੱਲੇ ਦੀ ਆਈ ਹੈ ਤਾਂ ਮਤਲਬ ਕਿ ਸੁਭਾਅ ਤਾਂ ਵਧੀਆ ਸੀਗਾ ਉਹਨਾਂ ਦਾ ਅਤੇ ਮਤਲਬ ਕਿ ਗਲੀ 'ਚ ਸਾਰਿਆਂ ਨਾਲ ਵਧੀਆ ਬੋਲਦੇ ਸੀਗੇ, ਮਤਲਬ ਕਿ ਬੋਲਚਾਲ ਤਾਂ ਘੱਟ ਹੀ ਸੀਗੀ ਅਤੇ ਆਉਂਦੇ ਗਏ ਨੂੰ ਮਤਲਬ ਕਿ ਹੱਸ ਕੇ ਬੋਲਣਾ ਉਹਨਾਂ ਨੇ ਮਿਲਣਾ ਅਤੇ ਹੁਣ ਪਤਾ ਨਹੀਂ ਅਚਾਨਕ ਕੀ ਗੱਲਬਾਤ ਹੋ ਗਈ ਉਹਨਾਂ ਨਾਲ।
ਹਾਂ। ਹਾਂ ਹਾਂ। ਅੱਛਾ ਜੀ।
ਅਤੇ ਸਵੇਰੇ ਹੀ ਖਬਰ ਦੇਖੀ ਅਸੀਂ ਵੀ ਬਠਿੰਡੇ ਯੂਨੀਵਰਸਿਟੀ ਦੇ ਵਿੱਚ ਉਹਨਾਂ ਦੀ ਡੈੱਡ ਬੋਡੀ ਮਿਲੀ ਗੱਡੀ ਦੇ ਵਿੱਚੋਂ।
ਹਾਂਜੀ ਹਾਂਜੀ।
ਹੁਣ ਪਤਾ ਨਹੀਂ ਕਿਸੇ ਨਾਲ ਕੀ ਲਾਗ ਡਾਟ ਸੀਗੀ, ਕੀ ਚੱਕਰ ਸੀਗਾ। ਅਤੇ ਇੱਥੇ ਤਾਂ ਸ਼ੁਰੂ ਤੋਂ ਹੀ, ਜਦੋਂ ਅਸੀਂ ਮਤਲਬ ਕਿ ਸਾਨੂੰ 20 ਕੁ ਸਾਲ ਹੋ ਗਏ ਇੱਥੇ ਰਹਿੰਦੇ, ਅਤੇ ਉਸ ਤੋਂ ਪਹਿਲਾਂ ਦਾ ਹੀ ਇਹਨਾਂ ਦਾ ਘਰ ਉਰੇ ਆ।
ਅੱਛਾ, ਕਿੰਨੇ ਚਿਰ ਤੋਂ ਰਹਿ ਰਹੇ, ਕੁਛ ਆਈਡੀਆ ਹੈ? ਅੱਛਾ ਜੀ। ਅੱਛਾ ਜੀ।
ਸਾਨੂੰ ਤਾਂ 20 ਸਾਲ ਹੋ ਗਏ ਇੱਥੇ ਰਹਿੰਦੇ, 20 ਸਾਲ ਤੋਂ ਪਹਿਲਾਂ ਦਾ ਹੀ ਇਹਨਾਂ ਦਾ ਘਰ ਉਰੇ, ਇੱਥੇ ਹੀ ਜੰਮੇ ਪਲੇ ਆ।
ਠੀਕ ਠੀਕ।
ਅਤੇ ਡੈਡੀ ਇਹਨਾਂ ਦੇ ਮਤਲਬ ਕਿ ਐਕਸਪਾਇਰ ਹੋ ਗਏ ਹੋਏ ਆ, ਉਹਨਾਂ ਨੂੰ ਵੀ ਹੋ ਗਏ ਮੇਰੇ ਖਿਆਲ ਨਾਲ 7-8 ਸਾਲ ਹੋ ਗਏ ਹੋਣੇ, 9 ਸਾਲ।
ਹਾਂ ਹਾਂ। ਠੀਕ ਹੈ।
ਉਹਨਾਂ ਦੀ ਵੀ ਤਬੀਅਤ ਖਰਾਬ ਰਹਿੰਦੀ ਸੀਗੀ, ਬੈੱਡ 'ਤੇ ਹੀ ਸੀਗੇ।
ਠੀਕ ਹੈ।
ਹਾਂਜੀ।
ਠੀਕ।